ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਲਾਗੇ ਪਿੰਡ ਹੈ ਇਹ। ਬਾਈ ਜੀ ਕੋਲ ਮੱਝ ਹੈ ਜੀ ਸੂਣ ਵਾਲੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਇੰਸਟਾਗ੍ਰਾਮ ਤੇ ਵੀ ਬਾਈ ਆਪਣਾ ਪੇਜ ਆ ਗੁਰਜੀਤ ਨਾਮ ਤੇ। ਠੀਕ ਹੈ ਜੀ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਕਾਲਾ ਜੀ।
ਪਿੰਡ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ? ਨੰਬਰ ਭਰਾ ਆਪਣਾ?
ਆਪਣਾ 94631 ਜੀ।
ਹਾਂਜੀ।
67631 ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਰੇਟ ਦੱਸ ਦਿਓ ਜੀ ਆਪਣਾ।
ਇਹ ਬਾਈ ਇਹਦਾ ਲੱਖ ਰੁਪਈਆ ਮੁੱਲ ਆ।
ਹਾਂਜੀ।
ਆਪਾਂ ਦੇਣ ਲੈਣ ਹੀ ਕਰਿਆ ਬਾਈ ਇਹਦੇ ਚੋਂ।
ਠੀਕ ਹੈ ਜੀ।
ਆਹੋ ਨਹੀਂ ਕਹਾ, ਬਸ ਛੋਟ ਛੱਪਾ ਹੀ ਹੋਊਗਾ।
ਠੀਕ ਹੈ ਜੀ।
ਹਾਂ।
ਤੇ ਦੁੱਧ ਦੱਸ ਦਿਓ ਬਾਈ ਜੀ ਹੁਣ।
ਤੇ ਦੁੱਧ ਬਾਈ ਇਹਨੇ ਆਪਣੇ ਕੋਲ ਦਿੱਤਾ।
ਠੀਕ ਹੈ।
ਹਾਂ।
14 ਪਲੱਸ।
ਹਾਂ।
ਠੀਕ ਹੈ ਜੀ। ਲਓ ਭਰਾ, ਲੇਵਾ ਦੇਖ ਸਕਦੇ ਹੋ। ਦਿਨ ਕਿੰਨੇ?
ਐਕਟੀ ਸੰਮੀ ਪਲੀ ਆ ਬਹੁਤ ਬਾਈ ਉਹਦੇ ਨਾਲ।
ਠੀਕ ਹੈ, ਦਿਨ ਕਿੰਨੇ ਬਾਕੀ ਬਾਈ ਜੀ?
ਬਾਈ ਇਹ 17 18 ਤਰੀਕ ਨੂੰ ਪੂਰੇ ਆ ਇਹਦੇ, 18 ਤਰੀਕ ਨੂੰ।
ਠੀਕ ਠੀਕ ਹੈ ਜੀ।
ਹਾਂ।
ਮਾੜੀ ਤੋਰ ਕੇ ਦਿਖਾ ਦਿਓ ਜੀ।
ਹਾਂ।
ਚੱਲ ਹਾਂਜੀ, ਤੋਰ ਦਿਓ। ਲੋ ਭਰਾ, ਦੇਖ ਸਕਦੇ ਹੋ ਤੋਰਾ ਤਾਰਾ। ਪਿਛਲੇ ਸੂਏ 14 ਲੀਟਰ ਦਿੱਤਾ ਸੀ। ਤੇ ਦਿਨ ਕਿੰਨੀ ਤਰੀਕ ਨੂੰ ਪੂਰਾ ਬਈ? 18 ਤਰੀਕ, 18 ਤਰੀਕ ਨੂੰ।
18 ਤਰੀਕ ਨੂੰ ਬਾਈ।
11 ਹੋ ਗਈ ਜੀ ਅੱਜ।
ਅੱਜ 11 ਹੋ ਗਈ ਜੀ।
ਠੀਕ ਹੈ ਜੀ, 5-7 ਦਿਨ ਪਏ ਆ ਜੀ। ਤੇ ਹਫਤਾ ਮੰਨ ਕੇ ਚੱਲੋ, 11 ਦਿਨ ਮੰਨ ਕੇ ਚੱਲੋ ਹਨਾ। ਤੇ ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ।
ਬਹੁਤ ਬਣਾਉਂਦੀ ਆ ਬਾਈ ਲੇਵਾ ਲੂਆ।
ਹਾਂਜੀ ਹਾਂਜੀ, ਦੇਖ ਰਿਹਾ। ਬਾਕੀ ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ। ਤੋਰਾ ਇੱਕ ਵਾਰ ਹੋਰ ਤੋਰ ਦਿਓ ਬਾਈ ਲੰਮੀ। ਲਓ ਜੀ, ਥੋੜੀ ਡਰਦੀ ਆ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਮੋੜ ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ। ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਹੁਣ ਚਾਹੇ ਧਾਰਾਂ ਧੂਰਾਂ ਮਾਰ ਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਫਿਰ ਕਿਸੇ ਗੱਲ ਦਾ ਰੌਲਾ ਨਾ ਪਵੇ ਹਨਾ। ਤੇ ਦੱਸਣਾ ਵੀਡੀਓ 'ਚ ਫਰਜ਼ ਬਣਦਾ ਸਾਡਾ ਵੀ, ਠੀਕ ਹੈ ਨਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.